ਮਰਤਾਬਾ ਮਰਤਾਬਾ ਜ਼ਬਰੀ ਆਗੂਆਂ ਨੂੰ ਗ੍ਰਿਫਤਾਰ ਕਰਨ ਵਾਲਾ ਪ੍ਰਸ਼ਾਸਨ ਹਾਏ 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 ਜ਼ਬਰੀ ਭਾਰਤ ਸੰਘਰਸ਼ ਜਨਤਾ ਨੂੰ ਧਿਆਰ ਆ ਭੁੱਖੇ ਧਿਆਰੇ ਅਸੀਂ ਇਸ ਗੇੜ ਕਾੜੀ ਪਾਵਾਂਗੇ ਪੰਜਾਬ ਸਰਕਾਰ ਨਾ ਸਿਮਰਨ ਜੋ ਸਿੰਘ ਭਾਰਤੀ ਕਿਸਾਨੀ ਨੂੰ ਨੇਕਤਾ ਕਰਾਹਾਂ ਦਾ ਜ਼ਿਲ੍ਹੇ ਦੇ ਅਗੋ ਅੱਜ ਅਸੀਂ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਮੰਜਿਆੜੀ ਜੇਲਾ ਸਕੱਤਾ ਜਲਜੀਤ ਸਿੰਘ ਚਤੌੜਗੜ ਜਿਹੜਾ ਉਹਨਾਂ ਨੂੰ ਪੁਲਿਸ ਨੇ ਰਾਤ ਦਾ ਅਰੈਸਟ ਕੀਤਾ ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਜੋ ਪੰਜਾਬ ਨਾਲ ਸੰਬੰਧਿਤ ਮੰਗਾਂ ਤੇ ਸੈਂਟਰ ਸਰਕਾਰ ਨਾਲ ਸੰਬੰਧਿਤ ਮੰਗਾਂ ਨੂੰ ਲੈ ਕੇ ਜਿਹੜਾ 7 ਦਿਨ ਦਾ ਜੋ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਸੱਦੇ ਦੇ ਜਿਹੜਾ ਧਰਨਾ ਦੇ ਜਾਂ ਰਹੇ ਚੰਡੀਗੜ੍ਹ 5 ਤਰੀਕ ਨੂੰ ਉਹਦੇ ਵਿੱਚ ਜਿਹੜੀ ਕੱਲ ਭਗਵੰਤ ਮਾਨ ਸਰਕਾਰ ਨਾਲ ਜਿਹੜੀ ਮੀਟਿੰਗ ਹੋਈ ਆ ਉਹ ਜਦੋਂ ਬੇਸਿੱਟਾ ਰਹੀ ਤੇ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਲਟਾ ਕਿਸਾਨਾਂ ਨੂੰ ਇੱਕ ਤੇ ਜਰੀਲ ਕੀਤਾ ਗਿਆ ਤੇ ਸੱਦ ਕੇ ਤੇ ਦੂਜਾ ਜਿਹੜਾ ਰਾਤ ਕਿਸਾਨਾਂ ਨੂੰ ਵੱਖ-ਵੱਖ ਥਾਵਾਂ ਤੇ ਜਿਹੜਾ ਘਰਾਂ ਤੋਂ ਰਾਤ ਚੁੱਕ ਕੇ ਲਿਆ ਕੇ ਥਾਣਿਆਂ 'ਚ ਬੰਦ ਕੀਤਾ ਗਿਆ ਕਿਉਂਕਿ ਕਿਸਾਨ ਜਿਹੜੀਆਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਜਿਹੜਾ ਚੰਡੀਗੜ੍ਹ ਜਾ ਰਹੇ ਸੀ ਸੋ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਕਿਸਾਨਾਂ ਤੇ ਤਸ਼ੱਦਦ ਕੀਤਾ ਤੇ ਕਿਸਾਨਾਂ ਨੂੰ ਬੇਕਸੂਰ ਥਾਣਿਆਂ 'ਚ ਡੱਕਿਆ ਗਿਆ ਤੇ ਅਸੀਂ ਅਸੀਂ ਨਖੇਦੀ ਕਰਦੇ ਆਂ ਤੇ ਅਸੀਂ ਮੰਗ ਕਰਦੇ ਆਂ ਕਿ ਜਿਹੜਾ ਸਰਕਾਰ ਆ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਮੰਨੇ ਤੇ ਜਿਹੜੇ ਆਗੂ ਰੈਸਟ ਕੀਤੇ ਇਹਨਾਂ ਨੂੰ ਫੌਰੀ ਜਿਹੜਾ ਰਿਹਾਅ ਕੀਤਾ ਜਾਵੇ ਤਾਂ ਜੋ ਜਿਹੜਾ ਸੰਯੁਕਤ ਕਿਸਾਨ ਮੋਰਚਾ ਤੇ ਸੱਦੇ ਜੇ ਚੰਡੀਗੜ੍ਹ ਵਾ ਉਹ ਕਿਸਾਨਾਂ ਦੀਆਂ ਜਿਹੜੀਆਂ ਸੈਂਟਰ ਨਾਲ ਸੰਬੰਧਿਤ ਮੰਗਾਂ ਤੇ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਜਿਹੜੀਆਂ ਉਹ ਲਾਗੂ ਕਰਵਾਈਆਂ ਜਾ ਸਕਣ। ਮੈਂ ਗੁਰਮੁਖਸੇਹਰਾ ਬਲਾਕ ਪਨਾਕਲਨੌਰ ਅੱਜ ਅਸੀਂ ਥਾਣਾ ਫਤਿਹਗੜ ਚੂੜੀਆਂ ਦੇ ਅੱਗੇ ਰੋਸ ਧਰਨਾ ਜਿਹੜਾ ਪੰਜਾਬ ਦੀ ਸਰਕਾਰ ਵੱਲੋਂ ਨਵੀਂ ਖੇਤੀ ਨੀਤੀ ਨੂੰ ਬਣਾਉਣ ਦੇ ਸਬੰਧਤ ਜਿਹੜਾ ਕਿਸਾਨ ਸਮੂਹਤਿਆ ਕਿਸਾਨ ਜਿੱਥੇ ਬੰਦੇ ਜਿਹੜਾ 5 ਤਰੀਕ ਨੂੰ ਜਿਹੜਾ ਉੱਥੇ ਪੱਕਾ ਮੋਰਚਾ ਲਾਉਣ ਦੀ ਤਾਰੀਖ ਕੀਤੀ ਸੀ ਬੰਦ ਜਿਹੜਾ ਧਰਨੇ ਦੀ ਕਾਲ ਦਿੱਤੀ ਸੀ ਅੱਜ ਪੰਜਾਬ ਸਰਕਾਰ ਨੇ ਬਗਲਾਹਟ ਤਾਕੇ ਸੁੱਚੇ ਪੰਜਾਬ ਦੇ ਵਿੱਚ ਕਿਸਾਨਾਂ ਆਗੂਆਂ ਨੇ ਰਾਤ ਅਰੈਸਟ ਕੀਤਾ ਤੇ ਸਾਡੇ ਵੀ ਅੱਜ ਜਿਹੜੇ ਜਿਹੜੇ ਆਗੂ ਨੇ ਸਰਦਾਰ ਲਖੰਦ ਸਿੰਘ ਮੰਜਿਆਵਾਲੀ ਤੇ ਜਿਹੜਾ 75000 ਦਾ ਦਲਜੀਤ ਸਿੰਘ ਚ ਤੋੜਵਾ ਉਹਨਾਂ ਨੂੰ ਰਾਤ ਪੁਲਿਸ ਨੇ 1:30 ਜਿਹੜਾ ਘਰੋਂ ਅਰੈਸਟ ਕੀਤਾ ਅੱਜ ਉਹਨਾਂ ਨੂੰ ਬਿਨਾ ਸ਼ਰਤ ਰਿਹਾ ਕਰਾਉਣ ਵਾਸਤੇ ਆਪਾਂ ਖਾਣਾ ਫਜ਼ਗਰ ਚੂੜੀਆਂ ਦੇ ਅੱਗੇ ਰੋਸ ਤਾਂ ਨਾ ਦੇ ਰਹੇ ਆ ਤੇ ਨਾਲ ਸਰਕਾਰ ਐਸ ਐਚਓ ਫਜ਼ਗਰ ਚੂੜੀਆਂ ਨੂੰ ਬੇਨਤੀ ਕਰਦੇ ਆ ਕਿ ਸਾਡੇ ਆਗੂ ਜਿਹੜੇ ਬਿਨਾਂ ਸ਼ਰਤ ਰਹਾ ਕੀਤੇ ਜਾਂ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕੋ ਮੀਟਿੰਗ ਕਰਕੇ ਕੋ ਵੱਡਾ ਐਕਸ਼ਨ ਦੀ ਤਿਆਰੀ ਨਾ ਕਰਨੀ ਪਵੇ ਜੇ ਸਰਕਾਰ ਜੇ ਐਸ ਐਚਓ ਫਜ਼ਗਰ ਚੂੜੀਆਂ ਸਾਡੇ ਸਾਥੀ ਰਹਾ ਨਹੀਂ ਕਰਦੇ ਤਾਂ ਆਪਾਂ ਜ਼ਿਲ੍ਹੇ ਦੀ ਮੀਟਿੰਗ ਕਰਕੇ ਤੇ ਥੋੜੇ ਸਮੇਂ ਦੇ ਵਿੱਚ ਹੀ ਅਗਲਾ ਐਕਸ਼ਨ ਜਿਹੜਾ ਕਾਸ਼ ਅੰਸ਼ ਵਰਸੜਾਉ ਲਿਖਾਂਗੇ ਅੱਜ ਵਿਸ਼ਵ ਪੰਜਾਬ ਸਰਕਾਰ ਦਾ ਭਲੇਖਾ ਵੀ ਚੰਡੀਗੜ੍ਹ ਦੇ ਵਿੱਚ ਇਹ ਧਰਨਾ ਨਹੀਂ ਲਗਣ ਦੇਣਾ ਪਰ ਪਿਛਲੇ ਸਮੇਂ ਦੇ ਵਿੱਚ ਜਦੋਂ ਅਸੀਂ ਭਾਰਤੀ ਕਿਸਾਨ ਜੁਣ ਇਕਤਾ ਗ੍ਰਾਹ ਨੇ 7 ਦਿਨ ਦਾ ਧਰਨਾ ਚਲਾਇਆ ਸੀ ਉਦੋਂ ਦੇ ਸਰਕਾਰ ਦਾ ਭਲੇਖਾ ਕੱਢ ਕੇ ਤੇ ਉਦੋਂ ਸਰਕਾਰ ਕਹਿੰਦੀ ਸੀ ਵੀ ਆਪਾਂ ਇਥੇ ਤੁਹਾਨੂੰ ਮਾਰਚ ਨਹੀਂ ਕਰਨ ਦੇਣਾ 100 ਬੰਦੇ ਦੀ ਜਾਇ ਦਿੱਤੀ ਸੀ ਫਿਰ ਵੀ ਜਥੇਬੰਦੀ ਦੇ ਸੰਘਰਸ਼ ਸਦਕਾ ਦਬਾਅ ਸਦਕਾ 1000 ਬੰਦੇ ਦਾ ਮਾਰਚ ਕਰਕੇ ਤੇ ਸਰਕਾਰ ਨੂੰ ਮੰਗ ਪੱਤਰ ਦੇ ਕੇ ਆ ਸੀ ਜਿਹੜਾ ਹੁਣ ਦਾ ਇਹ ਜਰਾ ਸਰਕਾਰ ਦਾ ਭਲੇਖਾ ਇਹ ਧਰਨਾ ਨਹੀਂ ਲੱਗੂਗਾ ਇਹ ਧਰਨਾ ਜਿਹੜਾ ਹਰ ਹਾਲਤ ਚ ਲੱਗੂਗਾ ਫੇਰ ਵੀ ਜੇ ਸਰਕਾਰ ਨੇ ਕੋਈ ਜ਼ਬਰ ਹਥਕੰਡਾ ਵਰਤਿਆ ਉਥੇ ਰਸਤੇ ਜਾਂਦਿਆਂ ਕਿਸਾਨ ਆਗੂਆਂ ਦਾ ਕਿਸਾਨੀ ਜਨਤਾ ਨੂੰ ਰੋਕਿਆ ਗਿਆ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੋਊਗਾ ਕਿਤੇ ਇਹ ਨਾ ਹੋਵੇ ਕਿ ਸਮੁੱਚੇ ਪੰਜਾਬ ਨੂੰ ਚੰਡੀਗੜ੍ਹ ਬਣਾਉਣਾ ਪੈ ਦੇ ਇਹ ਸਰਕਾਰ ਨੂੰ ਸਾਡੀ ਵਾਰਨਿੰਗ ਹੈ ਤੇ ਜਲਦੀ ਤੋਂ ਜਲਦੀ ਸਾਡੇ ਜਿਹੜੇ ਖਾਨ ਆਗੂ ਰਿਆਕੀ ਪਹੁੰਚ ਜਾਣ ਧੰਨਵਾਦ ਬੇਨਤੀ ਕੀਤੀ ਜਾਂਦੀ ਆ 5 ਤਰੀਕ ਨੂੰ ਠੀਕ ਅਸੀਂ ਚੰਡੀਗੜ੍ਹ ਦੇ ਵਿੱਚ ਰੂਸ ਮੁਜਾਰੇ ਦੇ ਲੈ ਕੇ ਆਪਾਂ ਚੰਡੀਗੜ੍ਹ ਪਹੁੰਚਣਾ ਸੀ ਆਪਣੇ ਜਿੰਨੀਆਂ ਮੰਗਾ ਸਨ ਉਹਨਾਂ ਮੰਗਾ ਨੂੰ ਭਗਵੰਤ ਮਾਨ ਦੇ ਗਾੜੀ ਰੱਖਣਾ ਸੀ ਜਦੋਂ ਸਾਡੇ ਉੱਤੇ ਲੀਡਰ ਆਗੂ ਸਹਿਬਾਨ ਗਾੜੀ ਬੈਠੇ ਨੇ ਉਹਨਾਂ ਤੋਂ ਇਨਕਾਰੀ ਕਰਕੇ ਭਗਵੰਤ ਮਾਨ ਉੱਠ ਕੇ ਚਲੇ ਗਏ ਆਏ ਉਲਟਾ ਇਹਨਾਂ ਕੀ ਕੀਤਾ ਹੈ ਜਿਨੇ ਜ਼ਿਲ੍ਹੇ ਦੇ ਸਾਡੇ ਆਗੂ ਨੇ ਜਿਨੇ ਪੰਜਾਬ ਦੇ ਸਮੁੱਚੇ ਦੇ ਆਗੂ ਨੇ ਇਹਨਾਂ ਰਾਤ ਚੁੱਕ ਕੇ ਸਾਰੇ ਰਹਿਟ ਕਰ ਦਿੱਤੇ ਨੇ ਜਦ ਤੱਕ ਸਾਡੇ ਪ੍ਰਧਾਨ ਸਾਹਿਬ ਨੂੰ ਸਰਦਾਰ ਲਖਿੰਦਰ ਸਿੰਘ ਨੂੰ ਰਿਹਾ ਨਹੀਂ ਕਰਦੇ ਅਸੀਂ ਪੱਕੇ ਤੌਰ ਤੇ ਧਰਨਾ ਇੱਥੇ ਰੱਖਾਂਗੇ ਅਸੀਂ ਆਪਣੀਆਂ ਮੰਗਾਂ ਮਨਾ ਕੇ ਜਾਵਾਂਗੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਮੈਂ ਜਸਪਾਲ ਸਿੰਘ ਬਲਾਕ ਬਟਾਲਾ ਪਿੰਡ ਬੱਜੂਮਾਨ ਤੋਂ ਭਾਰਤੀ ਕਿਸਾਨ ਜੁਨੇ ਨੇ ਇਨਹੇਕਤਾ ਕਰਾ। ਜੋ ਵੀ ਅੱਜ ਧਰਨਾ ਲੱਗਾ ਵਾ ਫਰੇਗਰ ਚੂੜੀਆਂ ਥਾਣੇ ਦੇ ਗਾੜੀ ਇਹ ਸਾਡੇ ਰਾਤ 1.5 ਵਜੇ ਸਾਡੇ ਆਗੂਆਂ ਨੂੰ ਛਾਪੇਮਾਰੀ ਕਰਕੇ ਜਿਹੜਾ ਵਾ ਰੈਸਟ ਕੀਤਾ ਗਿਆ ਵਾ ਬਿਨਾ ਕਿਸੇ ਜੁਰਮ ਤੋਂ ਸਰਕਾਰ ਹਿੰਦੁਸਤਾਨ ਦਾ ਸੰਵਿਧਾਨ ਕਹਿੰਦਾ ਕਿ ਅਸੀਂ ਵਿਰੋਧ ਕਰ ਸਕਦੇ ਹਾਂ ਹਰੇਕ ਆਰਟੀਕਲ ਦੇ ਵਿੱਚ ਲਿਖਿਆ ਵਾ ਤੇ ਜਦੋਂ ਸੰਵਿਧਾਨ ਸਾਨੂੰ ਇਜਾਜ਼ਤ ਦਿੰਦਾ ਵਾ ਇਹ ਸਰਕਾਰ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਆ ਵਕਤ ਭਗਵੰਤ ਮਾਨ ਦੀ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਇਹ ਸਾਡੇ ਸੰਘਰਸ਼ੀ ਲੋਕਾਂ ਨਾਲ ਕਿਰਤੀ ਲੋਕਾਂ ਨਾਲ ਜਿਹੜੀ ਉਹ ਧੱਕੇਸ਼ਾਹੀ ਕਰ ਰਿਹਾ ਵਾ ਤੇ ਪਰ ਅਸੀਂ ਇਹ ਧੱਕੇਸ਼ਾਹੀ ਕਰਨੇ ਨਾਲ ਇਹ ਸੰਘਰਸ਼ ਜਿਹੜੇ ਰੁਕਣਗੇ ਆਉਣ ਵਾਲੇ ਸਮੇਂ 'ਚ ਹੋਰ ਵੀ ਤਿੱਖੇ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ